ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਤੇਤੀ ਹਜ਼ਾਰ ਨੌਕਰੀਆਂ ਗਈਆਂ, ਤੇਤੀ ਹਜ਼ਾਰ ਨੌਕਰੀਆਂ ਦਾ ਨੁਕਸਾਨ ਹੋਇਆ। ਇਹਦਾ ਮਤਲਬ ਇਹ ਆ ਕਿ ਇਹ ਵੀਹ ਸੌ ਬਾਈ ਤੋਂ ਬਾਅਦ ਸਭ ਤੋਂ ਵੱਡਾ ਲਾਸ ਆ ਜਾਂ ਸਭ ਤੋਂ ਵੱਡਾ ਡਰੋਪ ਆ। ਅਨਐਮਪਲੋਇਮੈਂਟ ਉੱਤੇ ਚਲੇ ਗਈ ਆ। ਅਨਐਮਪਲੋਇਮੈਂਟ ਰੇਟ ਛੇ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਚਲੇ ਗਿਆ ਫੈਬਰੂਅਰੀ ਦੇ ਵਿੱਚ, ਬਹੁਤ ਜ਼ਿਆਦਾ ਦੱਸਿਆ ਜਾ ਰਿਹਾ। ਇਹਦਾ ਜਿਹੜਾ ਅਮਰੀਕਾ ਦੇ ਵਿੱਚ ਟੈਰਿਫ ਸੀਗੇ, ਉਹਨੇ ਇਕਨੋਮੀ ਨੂੰ ਹਰਟ ਕੀਤਾ। ਟੈਰਿਫ ਅਜੇ ਲੱਗੇ ਆ, ਇਹਦਾ ਅਸਰ ਤੇ ਕਦੋਂ ਹੋਣਾ, ਪਰ ਜਿਹੜੀ ਮਾਰਕੀਟ ਦੇ ਵਿੱਚ ਅਨਸਰਟਨਟੀ ਪੈਦਾ ਹੋਊਗੀ, ਉਹਨੇ ਟੈਰਿਫ ਜਿਹੜੇ ਉਹਨੇ ਜਿਹੜਾ ਆ ਇਹ ਨੁਕਸਾਨ ਇਕਨੋਮੀ ਦਾ ਕਰ ਦਿੱਤਾ। ਜਿਹੜੀ ਨੌਕਰੀਆਂ ਇਹ ਗਈਆਂ ਆ, ਅਨਸਰਟਨਟੀ ਹੋਈ ਆ ਯੂ ਐਸ ਟੈਰਿਫਸ ਦੇ ਨਾਲ, ਜਿਹੜੀ ਟ੍ਰੇਡ ਨੂੰ ਇਫੈਕਟ ਕਰ ਰਹੀ ਆ, ਬਿਜ਼ਨਸ ਕੌਨਫੀਡੈਂਸ ਨੂੰ ਇਫੈਕਟ ਕਰ ਰਹੀ। ਬੇਸਿਕਲੀ ਇਹਦਾ ਅਸਰ ਕੀ ਹੋ ਰਿਹਾ ਕਿ ਜਿਹੜਾ ਇੱਕ ਬਿਜ਼ਨਸਮੈਨ ਆ, ਉਹ ਕਿਤੇ ਵੀ ਪੈਸਾ ਲਾਉਣ ਤੋਂ ਡਰ ਰਿਹਾ। ਲੋਕਾਂ ਨੇ ਹੁਣ ਪੈਸਾ ਥੋੜ੍ਹਾ ਜਿਹਾ ਇਕੱਠਾ ਕਰਨਾ ਸ਼ੁਰੂ ਕਰ ਇਕੱਠਾ ਕਰਨਾ ਸਾਂਭਣਾ ਸ਼ੁਰੂ ਕਰਤਾ ਵੀ ਜਿਹੜਾ ਜਿਹਦੇ ਕੋਲ ਹੈਗਾ ਰੋਕ ਲਓ, ਕੱਲ੍ਹ ਦਾ ਪਤਾ ਕੁਛ ਨਹੀਂ ਕੀ ਹੋ ਜਾਣਾ। ਜਿਹੜਾ ਪ੍ਰਾਈਵੇਟ ਸੈਕਟਰ ਆ, ਉਹਦੇ 'ਤੇ ਸਭ ਤੋਂ ਮਾੜਾ ਅਸਰ ਪਿਆ। ਜਿਹੜੇ ਜੌਬ ਲਾਸਸ ਨੇ, ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਜ਼ਿਆਦਾ ਹੋਇਆ, ਸਪੈਸ਼ਲੀ ਜਿਹੜੇ ਕੁਛ ਮਤਲਬ ਇਕਨੋਮਿਕ ਚੇਂਜ ਲਈ ਸੈਂਸਿਟਿਵ ਏਰੀਆ ਹੁੰਦੇ ਆ ਉਹਨਾਂ ਦੇ ਵਿੱਚ। ਜਿਹੜੀਆਂ ਫੁੱਲ ਟਾਈਮ ਜੌਬਸ ਨੇ ਥੱਲੇ ਗਈਆਂ ਨੇ, ਲਗਭਗ ਬਾਹਠ ਹਜ਼ਾਰ ਫੁੱਲ ਟਾਈਮ ਜੌਬਸ ਜਿਹੜੀਆਂ ਉਹ ਕੁਛ ਪਾਰਟ ਟਾਈਮ ਜੌਬਸ ਹੈਗੀਆਂ ਆ, ਉਹ ਅ, ਅ, ਅਸਰ ਪਿਆ ਉਹਨਾਂ ਦੇ ਉੱਤੇ। ਰਿਟੇਲ ਤੇ ਹੋਲਸੇਲ ਦੋਵੇਂ ਹੀ ਥੱਲੇ ਆ ਗਈਆਂ। ਜਿਹੜੀਆਂ ਹੋਲਸੇਲ ਆ ਤੇ ਰਿਟੇਲ ਸੈਕਟਰ ਆ, ਉਨੱਤੀ ਹਜ਼ਾਰ ਨੌਕਰੀਆਂ ਜਿਹੜੀਆਂ ਉਹ ਫੈਬਰੂਅਰੀ ਦੇ ਵਿੱਚ ਜਿਹੜੀਆਂ ਜ਼ਿਆਦਾ ਹੋਈਆਂ ਸੀ, ਉਹਨਾਂ ਦੇ ਵਿੱਚ ਥੱਲੇ ਚਲੇ ਗਈਆਂ। ਦੂਜੇ ਜਿਹੜੇ ਸੈਕਟਰਸ ਨੇ, ਉਹਨਾਂ ਤੇ ਵੀ ਅਸਰ ਪਿਆ। ਇਨਫੋਰਮੇਸ਼ਨ, ਕਲਚਰ, ਰੀਕ੍ਰੀਏਸ਼ਨ ਵੀਹ ਹਜ਼ਾਰ ਦੇ ਨੇੜੇ, ਐਗਰੀਕਲਚਰ ਦੇ ਵਿੱਚ ਤਰਾਨਵੇਂ ਸੌ ਦੇ ਨੇੜੇ। ਕੁਝ ਸੈਕਟਰ ਜਿਹੜੇ ਆ, ਉਹਨਾਂ ਦੇ ਵਿੱਚ ਨੌਕਰੀਆਂ ਆਈਆਂ ਵੀ ਆ, ਅ, ਜਿਵੇਂ ਇਹ ਪਰਸਨਲ ਕੇਅਰ ਆ ਜਾਂ ਅ, ਦ- ਹੋਰ ਹੈਗੀਆਂ, ਇਹਨਾਂ ਦੇ ਵਿੱਚ ਬਾਰਾਂ ਹਜ਼ਾਰ ਨੌਕਰੀ ਐਡ ਹੋਈ ਆ ਜਾਂ ਬਤਾਲੀ ਸੌ ਨੌਕਰੀ ਟੋਟਲ ਐਡ ਹੋਈ ਆ। ਜਿਹੜੇ ਅ, ਜਿਹੜੀਆਂ ਨੌਕਰੀਆਂ ਗਈਆਂ ਆ, ਪਰ ਟੋਟਲ ਆ ਘੰਟੇ ਜਿਹੜੇ ਅ, ਕੀਤੇ, ਕੰਮ ਕੀਤਾ, ਉਹ ਪੁਆਇੰਟ ਫੋਰ ਪਰਸੈਂਟ ਉੱਤੇ ਨੂੰ ਗਏ, ਜਿਹੜੇ ਇਹ ਦੱਸਦੇ ਆ ਕਿ ਜਿਹੜੇ ਅ, ਬਾਕੀ ਕੰਮ ਇਹ ਸੀਗੇ, ਫਿਰ ਉਹਨਾਂ ਨੇ ਜ਼ਿਆਦਾ ਚਿਰ ਕੰਮ ਕੀਤਾ। ਵੇਜਸ ਵੀ ਉੱਤੇ ਗਏ ਆ। ਐਵਰੇਜ ਵੇਜ ਜਿਹੜਾ ਆ, ਉਹ ਤਿੰਨ ਪੁਆਇੰਟ ਛੇ ਪਰਸੈਂਟ ਮਾਰਚ ਦੇ ਵਿੱਚ ਉੱਤੇ ਗਿਆ, ਜੇਕਰ ਇਹਨੂੰ ਪਿਛਲੇ ਸਾਲ ਦੇ ਨਾਲ ਕੰਪੇਅਰ ਕਰਦੇ ਆ। ਇਹ ਵਰਕਰ ਦੇ ਲਈ ਇੱਕ ਚੰਗੀ ਖਬਰ ਵੀ ਆ। ਸੋ ਹੁਣ ਇਕਨੋਮੀ ਜਿਹੜੀ ਆ, ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਆ। ਤੇਤੀ ਹਜ਼ਾਰ ਜੌਬਸ ਮਾਰਚ ਦੇ ਵਿੱਚ ਅ, ਦੱਸਿਆ ਜਾ ਰਿਹਾ, ਜਨਵਰੀ ਵੀਹ ਸੌ ਬਾਈ ਤੋਂ ਬਾਅਦ ਸਭ ਤੋਂ ਵੱਡਾ ਇਹ ਅ, ਮਤਲਬ ਲਾਸ ਇਸ ਵੇਲੇ ਨਜ਼ਰ ਆ ਰਿਹਾ।